ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੀਤੀ ਨੌ ਦਸ ਕਿਲੋਮੀਟਰ ਰਨਿੰਗ ਤੇ ਨਾਲ ਕੀਤੀ ਐਕਸਰਸਾਈਜ਼। ਅੱਜ ਮੈਂ ਸਵੇਰੇ ਚੀਆ ਸੀਡ ਦਾ ਸੇਵਨ ਕਰਕੇ ਆਇਆ ਸੀ, ਜਿਹੜੇ ਮੈਂ ਰਾਤੀ ਇੱਕ ਚਮਚ ਪਾਣੀ ਵਿੱਚ ਭਿਗੋ ਕੇ ਰੱਖੇ ਸੀ। ਚੀਆ ਸੀਡ ਦੇ ਬਹੁਤ ਬੈਨੀਫਿਟ ਆ, ਕਿਉਂਕਿ ਚੀਆ ਸੀਡ ਦੇ ਵਿੱਚ calcium, fibre, protein, iron, manganese ਹੁੰਦਾ ਆ, ਜਿਹਦੇ ਨਾਲ ਤੁਹਾਡਾ ਬੀ ਪੀ ਲੈਵਲ ਸੈੱਟ ਰਹਿੰਦਾ ਆ ਅਤੇ weight loss ਹੁੰਦਾ ਅਤੇ ਹੱਡੀਆਂ ਮਜ਼ਬੂਤ ਰਹਿੰਦੀਆਂ ਨੇ। ਤੁਸੀਂ ਵੀ ਇਸ ਦਾ ਸੇਵਨ ਕਰ ਸਕਦੇ ਹੋ। ਅੱਜ ਤਿੰਨ ਚਾਰ ਭਰਾ ਹੋਰ ਜੁੜ ਗਏ ਵੀਟ ਗ੍ਰਾਸ ਜੂਸ ਪੀਣ ਜਾਣ ਦੇ ਲਈ। ਆਪਣਾ ਮਕਸਦ ਇਹੀ ਆ ਕਿ ਸਾਰੇ ਭਰਾ ਸੈੱਟ ਰਹਿਣ, ਵਧੀਆ ਡਾਈਟ ਖਾਣ, ਵਧੀਆ ਚੀਜ਼ਾਂ ਖਾਣ ਨੈਚੁਰਲ, ਕਿਉਂਕਿ ਕੋਕ, ਫੈਂਟੇ, ਲਿਮਕਿਆਂ ਨੇ ਤੁਹਾਨੂੰ ਖਰਾਬ ਹੀ ਕਰਨਾ ਆ, ਹੋਰ ਕੁਛ ਨਹੀਂ ਕਰਨਾ। ਕਿਉਂਕਿ ਕੱਲ੍ਹ ਤੁਸੀਂ ਦੇਖ ਸਕਦੇ ਅਸੀਂ ਸੰਡੇ ਵਾਲੇ ਦਿਨ ਗਰਾਊਂਡ ਵਿੱਚ ਸ਼ਰਦਾਈ ਬਣਾਈ ਸੀ ਅਤੇ ਸਾਰੇ ਭਰਾਵਾਂ ਨੇ ਬੜੇ ਪਿਆਰ ਨਾਲ ਇਸ ਦਾ ਸੇਵਨ ਕੀਤਾ। ਤੁਸੀਂ ਵੀ ਇੱਦਾਂ ਦੀਆਂ ਚੀਜ਼ਾਂ ਪੀਆ ਕਰੋ ਜਿਸ ਦੇ ਨਾਲ ਫਿੱਟ ਰਹੋ, ਸੈੱਟ ਰਹੋ। ਮੌਸਮ ਬਹੁਤ ਘੈਂਟ ਹੋ ਚੁੱਕਾ ਆ, ਤੁਸੀਂ ਦੇਖ ਹੀ ਸਕਦੇ ਆ। ਅਤੇ ਅਸੀਂ ਨਿਕਲ ਗਏ ਪਹਾੜਾਂ ਵੱਲ ਨੂੰ। ਇਹ ਜਿਹੜੇ ਪਹਾੜ ਆ ਕੋਈ ਸ਼ਿਮਲੇ ਮਨਾਲੀ ਵਾਲੇ ਨਹੀਂ ਹੈਗੇ, ਆਪਣੇ ਪੰਜਾਬ ਦੇ ਹੀ ਨੇ। ਤਾਂ ਤੁਹਾਨੂੰ ਮੈਂ ਦੱਸੂੰਗਾ ਮਿੰਨੀ ਵਲੋਗ ਵਿੱਚ। ਤੁਸੀਂ ਆਪਣੇ ਪਰਿਵਾਰ ਨਾਲ ਇੱਥੇ ਡੇ ਸਪੈਂਡ ਕਰਨ ਜਾ ਸਕਦੇ ਆ, ਬਹੁਤ ਵਧੀਆ ਆ। ਅਤੇ ਰਸਤੇ 'ਚ ਆਉਂਦਿਆਂ ਨੇ ਪੀਤਾ ਜੂਸ, ਪਹੁੰਚ ਗਏ ਪਿੰਡ। ਸ਼ਾਮ ਨੂੰ ਖੇਡੇ ਬੈਡਮਿੰਟਨ ਅਤੇ ਸ਼ਾਮ ਇਸ ਤੋਂ ਬਾਅਦ ਕੀਤੀ ਸਾਨੂੰ ਬਿੱਲੇ ਨੇ ਪਾਰਟੀ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਰੱਬ ਰਾਖਾ ਸਾਰਿਆਂ ਦਾ ਜੀ।